ਪਚਾਨਵੇਂ ਏ ਦੀ ਧਾਰਾ ਲੱਗਣੀ ਆ। ਬੇਅਦਬੀ ਕੀਤੀ ਤੁਸੀਂ, ਸਿੰਘ ਨਾਂ ਦੀ ਬੇਅਦਬੀ ਕੀਤੀ ਹੈ, ਠੀਕ ਹੈ ਜੀ।
सर मैं कहा आज ही चेंज कर दूंगा।
ਚੇਂਜ ਨਹੀਂ ਹੋਣਾ, ਛੇ ਮਹੀਨੇ ਹੋ ਗਏ ਹੁਣ ਤਾਂ ਚੇਂਜ ਨਹੀਂ ਕੀਤਾ, ਤੁਸੀਂ ਹੁਣ ਚੇਂਜ ਕਰੋਗੇ?
नहीं, तीन महीने से दुकान खोली हूँ मैं।
ਯਾਰ ਤਿੰਨ ਮਹੀਨੇ ਥੋੜੇ ਹੁੰਦੇ ਆ।
नहीं, गलती मान ली आप।
ਤੁਹਾਨੂੰ ਕਿਸੇ ਨੇ ਆ ਕੇ ਨਹੀਂ ਰੋਕਿਆ
नहीं साहब, किसी ने नहीं कहा।
ਤੇ ਤੁਹਾਨੂੰ ਖੁਦ ਨੂੰ ਵੀ ਸ਼ਰਮ ਨਹੀਂ ਆਈ?
किसी से उन्होंने इसको सामना करना है, क्या करना है।
ਤੁਸੀਂ ਉਹ ਗੱਲ ਕਰਾਓ ਜਿਹਦੇ ਨਾਲ ਤੁਸੀਂ ਕਿਹਾ ਕਿ ਜਿਹਨੇ ਸਾਨੂੰ ਸਲਾਹ ਦਿੱਤੀ ਆ, ਹਾਂ ਸਿੰਘ ਹੈ, ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰੀਏ। ਮੈਂ ਨਾ ਕਮਾਲ ਹੋਈ ਪਈ ਹੈ, ਬੰਦਾ ਸਰਦਾਰ ਬੰਦਾ ਹੋਵੇ ਕਹਿੰਦਾ ਜੀ ਇਹ ਬਰਗਰ ਸਿੰਘ ਵੀ ਨਾਂ ਰੱਖਿਆ ਅਸੀਂ।
ਕਮਾਲ ਹੋਈ ਪਈ ਫਿਰ। ਹੈਲੋ।
ਜੀ ਫਤਿਹ। ਕੌਣ ਸਾਹਿਬ ਬੋਲਦੇ ਜੀ?
ਮੈਂ ਬੋਲਦਾ ਜੀ।
ਵਰਿੰਦਰ ਭਾਈ ਸਾਹਿਬ, ਆਪਣਾ ਬਰਗਰ ਸਿੰਘ ਨਾਂ ਦੀ ਸ਼ਾਪ ਤੁਹਾਡੀ ਹੈ
ਹਾਂਜੀ ਹਾਂਜੀ ਭਾਈ, ਆਪਣੀ ਹੈ।
ਨਹੀਂ, ਆਪਣੀ ਪੀਜ਼ਾ ਦੇ ਆਰਡਰ।
ਰੈਸਟੋਰੈਂਟ ਦਾ?
ਨਹੀਂ ਨਹੀਂ ਭਾਈ, ਮੇਰਾ ਆਪਣਾ ਹੈ।
ਅੱਛਾ, ਤੁਹਾਡਾ ਆਪਣਾ ਇਹ ਵੀ?
ਹਾਂਜੀ ਭਾਈ, ਮੇਰਾ ਆਪਣਾ ਹੈ ਜੀ।
ਅੱਛਾ ਜੀ, ਤੁਹਾਡਾ ਆਪਣਾ ਆ। ਤੁਸੀਂ ਸਰਦਾਰ ਸਿੰਘ ਹੋ, ਕੇਸਾਧਾਰੀ ਹੋ?
ਹਾਂਜੀ ਹਾਂਜੀ।
ਤੇ ਮਹਾਰਾਜ ਜੀ, ਆਪ ਜੀ ਨੇ ਕਿੱਥੋਂ ਇਹ ਚੀਜ਼ਾਂ ਦੀ ਗਿਆਨ ਲਿਆ ਕਿ ਆਪਾਂ ਸਿੰਘ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ?
ਹਾਂਜੀ ਹਾਂਜੀ ਭਾਈ। ਭਾਈ ਅੱਜ ਦੀ ਨਹੀਂ, ਇਹ ਤੇ ਬੜੀ ਤੇ ਬੜੀ ਪਹਿਲਾਂ ਦੀਆਂ ਚੱਲਦੀਆਂ ਆ।
ਜਿੰਨੀ ਵੀ ਪੁਰਾਣੀ ਹੋਵੇ ਇਹ ਤੇ ਮਨ ਮੂਰਤਾ ਨਾ, ਸਾਨੂੰ ਪਤਾ ਅੱਜ ਲੱਗਾ, ਅਸੀਂ ਦੇਖਿਆ ਤੇ ਸਾਨੂੰ ਤਾਂ ਪਤਾ ਅੱਜ ਲੱਗਾ। ਹੁਣ ਮੰਨ ਲਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੰਘਾਂ ਨੂੰ ਸ਼ਹਾਦਤਾਂ ਦੇ ਕੇ ਫਿਰ ਨਾਂ ਸਿੰਘ ਦਾ ਦਿੱਤਾ ਆ, ਤੇ ਤੁਸੀਂ ਪਰੌਂਠੇ ਦਾ ਨਾਂ ਵੀ ਸਿੰਘ ਲਾਤਾ, ਬਰਗਰ ਦਾ ਨਾਂ ਵੀ ਸਿੰਘ ਲਾਤਾ। ਇਹ ਕਿੱਥੋਂ ਦੀ ਵਡਿਆਈ ਆ ਫੌਜੋ ਇਹ?
ਨਹੀਂ ਨਹੀਂ ਭਾਈ, ਮੈਂ ਤੁਹਾਡੀ ਗੱਲ ਤੋਂ ਸੌ ਪਰਸੈਂਟ ਐਗਰੀ ਹਾਂ।
ਹਾਂ,
ਪਰ ਇਹ ਭਾਈ ਇਹ ਇਹ ਤੇ ਇੱਕ ਚੀਜ਼ ਵੀ ਆਪਾਂ ਪੰਜਾਬੀਆਂ ਦੀ ਮਸ਼ਹੂਰ ਹੈ, ਇਸ ਕਰਕੇ ਆਪਾਂ ਨਾਂ ਰੱਖਦਾ ਹੈ।
ਪੰਜਾਬੀਆਂ ਦੀ ਮਸ਼ਹੂਰ ਪੰਜਾਬੀ 'ਚ ਰੱਖੋ ਨਾ ਸਿੰਘ। ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ?
ਭਾਈ ਮੇਰੀ ਗੱਲ ਭਾਜੀ ਮੇਰੀ ਗੱਲ
ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਇਹ ਦੱਸੋ ਮੈਨੂੰ।
ਸੁਣੋ ਨਾ ਕਰੋ।
ਕਿਉਂ ਮੇਰੀ ਗੱਲ ਸੁਣੋ, ਇਹ ਪੰਜਾਬ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ। ਹੁਣ ਜਿਹੜੇ ਲੋਕ ਪੰਜਾਬੀ ਆ ਉਹਨਾਂ ਨੂੰ ਇਹ ਹੀ ਮੂਰਖੀਆਂ, ਸਾਡੇ ਨਿਹੰਗ ਸਿੰਘਾਂ ਦੀਆਂ ਸ਼ੌਪਾਂ ਨਹੀਂ ਹੈਗੀਆਂ, ਸਾਡੇ ਪੰਜਾਬੀ ਸਰਦਾਰਾਂ ਦੀਆਂ ਸ਼ੌਪਾਂ ਨਹੀਂ ਹੈਗੀਆਂ, ਉਹ ਨਾ ਲਿਖ ਸਕਣ ਇਹ ਚੀਜ਼ਾਂ। ਬਾਹਰ ਦਾ ਬੰਦਾ ਆ ਕੇ, ਥਰਡ ਪਾਰਟੀ ਆ ਕੇ ਪੰਜਾਬ 'ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਦਾ ਨਾਂ ਰੱਖੇ ਬਰਗਰ ਸਿੰਘ ਜਾਂ ਪਰੌਂਠਾ ਸਿੰਘ, ਤੇ ਕਿੱਡੀ ਕੁ ਕਰਤੂਤ ਹੈ ਯਾਰ, ਦੱਸੋ ਮੈਨੂੰ।
ਨਹੀਂ ਨਹੀਂ, ਅਸੀਂ ਵੀ ਉੱਥੋਂ ਦੇ ਹੀ ਆ।
ਕਿੱਥੋਂ ਦੇ ਹੋ ਤੁਸੀਂ? ਕਿੱਥੇ ਮੈਂ ਦੱਸਣਾ ਕਿੱਥੋਂ ਸੰਥਿਆ ਲਈ ਤੁਸੀਂ ਇਹ ਚੀਜ਼ਾਂ ਦੀ? ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ? ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀਆਂ ਸਿੰਘਾਂ ਨੂੰ ਪਾਵਰਾਂ ਦਿੱਤੀਆਂ ਆ।
ਆਪਣਾ ਕੰਮ ਹੈ।
ਭਾਜੀ ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਆ। ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ, ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ?
ਮੇਰੀ ਗੱਲ ਮੇਰੀ ਗੱਲ
ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ, ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ। ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ?
ਭਾਜੀ ਇਹ ਚੀਜ਼
ਨਹੀਂ, ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ?
ਯਾਰ ਗੱਲ ਕਰਦਾ ਪਿਆ ਮੈਨੂੰ ਉੱਚੀ ਆਵਾਜ਼ 'ਚ ਗੱਲ
ਉੱਚੀ ਚ ਕਰ ਲਾ ਮੇਰਾ ਵੀਰ, ਇੱਥੇ ਰੈਸਟੋਰੈਂਟ ਚ ਆ, ਮੇਰਾ ਵੀਰ ਰੈਸਟੋਰੈਂਟ ਚ ਆ, ਮੇਰਾ ਵੀਰ ਰੈਸਟੋਰੈਂਟ ਚ ਆ।
ਇੱਕ ਮਿੰਟ ਰੁਕੋ ਸਰ, ਬਾਹਰ ਵੇਖਣਾ। ਇਹ ਆਸਟ੍ਰੇਲੀਆ ਵੇਖਣਾ, ਇਹ ਓਨਰ ਨੇ ਮੇਨ।
ਪ੍ਰੈਸ ਵਾਲੇ ਆਏ ਬੈਠੇ ਆ, ਪ੍ਰੈਸ ਵਾਲੇ ਆਏ ਬੈਠੇ ਆ।
ਇਹ ਆਸਟ੍ਰੇਲੀਆ ਹੈਗੇ, ਇਹ ਓਨਰ ਨੇ ਮੇਨ।
ਮੈਂ ਵੀ ਪਿਆਰ ਨਾਲ ਹੀ ਗੱਲ ਕਰਨ ਡਿਆ ਆ। ਮੈਂ ਰੈਸਟੋਰੈਂਟ 'ਚ ਬੈਠਾ, ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ, ਇੱਥੇ ਆ ਜਾਓ।
ਇਹਨਾਂ ਦਾ ਪਹਿਲੇ ਵੀ ਚੱਲਦਾ, ਇਹ ਵੀ ਇੱਥੋਂ ਹੀ ਆ ਲੋਕਲ।
ਮੈਂ ਕਹਿ ਰਿਹਾ ਇੱਥੇ ਆ ਜਾਓ, ਆਰਾਮ ਨਾਲ ਗੱਲ ਕਰ ਲੈਂਦੇ ਆ, ਪਹੁੰਚੋ ਇੱਥੇ।
ਕੋਈ ਚੱਕਰ ਨਹੀਂ, ਮੈਂ ਛੇ ਮਹੀਨੇ ਤੱਕ ਆਣਾ ਜੀ, ਆ ਜਾਣਾ।
ਭਾਈ ਸਾਹਿਬ ਛੇ ਮਹੀਨੇ 'ਚ ਨਹੀਂ ਆਉਣਾ, ਆਪਾਂ ਬੈਠੇ ਹੁਣ ਬੈਠੇ ਆ।
ਮੈਂ ਫੋਨ ਲਾ ਕੇ ਦਿੱਤੀ ਆ, ਮੈਂ ਤੇ ਗਲਤੀ
ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ, ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ, ਇੱਕ ਪਾਸੇ ਆਪਾਂ ਹੈਪਰ ਹੋ ਰਹੇ ਦੂਜੇ ਬੰਦੇ ਤੇ।
ਸਰ, ਇੱਕ ਮਿੰਟ ਦੇ ਦਿਓ ਮੈਨੂੰ, ਹੈਗਾ ਓਨਰ
ਜੀ ਤੁਸੀਂ ਉੱਚੀ ਆਵਾਜ਼ 'ਚ ਮੇਰੀ ਗੱਲ
ਉੱਚੀ ਆਵਾਜ਼ 'ਚ ਆਪਾਂ ਤੇ ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ।
ਨਹੀਂ, ਇਹ ਅੱਗੇ ਵੀ ਗਲਤ ਨਹੀਂ ਸਰ, ਬੜੇ ਬੜੇ ਉਹਨੂੰ ਭੈਣ
ਹਾਂ, ਠੀਕ ਆ। ਤੁਸੀਂ ਰਿਕਾਰਡਿੰਗਾਂ ਦਸ ਕਰੋ, ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ?
ਉਹਨਾਂ ਨੂੰ
ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ?
ਚੁੱਪ ਕਰ ਯਾਰ।
ਤੁਸੀਂ ਇਹ ਦੱਸੋ ਵੀ ਪਰੌਂਠਾ ਸਿੰਘ ਨਹੀਂ, ਸਿੰਘਾਂ ਵਾਸਤੇ ਵੈਜੀਟੇਰੀਅਨ ਆਪਣਾ ਪੂਰਾ ਬੋਰਡ ਏ।
ਭਾਜੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੋਨ ਵੈਜੀਟੇਰੀਅਨ ਹੋ ਜੇ, ਮੇਰੀ ਬੇਨਤੀ ਸੁਣੋ ਇੱਕ ਵਾਰੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨੋਨ ਵੈਜੀਟੇਰੀਅਨ ਹੋ ਜੇ, ਪਰ ਨਾਂ ਕਿਉਂ ਰੱਖੀ ਆਪਾਂ?
ਸਿੰਘਾਂ ਦਾ ਨਾਮ ਰੱਖ
ਦੇਖ, ਮੇਰੀ ਗੱਲ ਸੁਣੋ ਯਾਰ, ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ, ਸਿੰਘ ਦਾ ਨਾਂ ਸ਼ੇਰ ਦਾ ਆ, ਆਪਣੇ ਸਿੰਘਾਂ ਦਾ ਨਾਂ ਆ, ਆਪਾਂ ਕਿਸੇ ਦੂਜੀ ਵਸਤੂ ਦਾ, ਖਾਣ ਵਾਲੀ ਵਸਤੂ ਦਾ ਨਾਂ ਕਿੱਦਾਂ ਰੱਖ ਦਾਂਗੇ?
ਤੇ ਨਾਲ ਹੀ ਪਰਚਾ ਕਰ ਦੂੰ, ਰੋਜ਼ ਅਸੀਂ ਚੱਲਣ ਡਿਆ ਕਰਾਉਣੇ ਪਰਚਾ ਤੇ।
ਭਾਜੀ, ਮੇਰੀ ਸੁਣੋ ਗੱਲ, ਇੱਥੇ ਪਤਾ ਨਹੀਂ ਕਿੰਨੇ ਕੁ ਸਿੰਘਾਂ ਦੇ ਨਾਂ ਤੇ ਕੰਮ ਹੁੰਦੇ ਨੇ।
ਹੂੰ ਭਾਈ ਸਾਹਿਬ, ਸਿੰਘਾਂ ਦੇ ਨਾਂ ਤੇ ਹੁੰਦੇ, ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ। ਤੁਸੀਂ ਦੱਸੋ, ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਵੇਖੋ, ਜਵਾਬ ਦਿਓ ਮੈਨੂੰ, ਮੈਨੂੰ ਜਵਾਬ ਦਿਓ।
ਆਪਣਾ ਨਾਮ ਦੱਸੋਗੇ?
ਜਤਿੰਦਰ ਸਿੰਘ ਅਕਾਲੀ ਨਾਮ ਮੇਰਾ, ਜਤਿੰਦਰ ਸਿੰਘ ਅਕਾਲੀ ਬੁੱਢਾ ਦਲ ਤੋਂ ਬੋਲਦਾ ਆ। ਅਕਾਲੀ ਫੂਲਾ ਸਿੰਘ ਸਾਡਾ ਹੈੱਡਕੁਆਟਰ ਆ, ਜਦੋਂ ਮਰਜ਼ੀ ਆਓ, ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ, ਠੀਕ ਆ।
ਨਹੀਂ, ਉਹ ਕੱਟ
ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ, ਪਰੌਂਠਾ ਕਿਹਨੂੰ ਕਹਿੰਦੇ, ਤੁਹਾਨੂੰ ਪਤਾ ਆ?
ਆ ਲਾਓ ਯਾਰ, ਲਾ ਲਾ ਦੋ ਯਾਰ, ਲਾ ਦੋ, ਸਾਹਮਣੇ ਲਾ ਦੋ।
ਹੈਲੋ,
ਮੈਂ ਲਾ ਦੇ।
ਰੋਜ਼ ਰੋਜ਼ ਕੌਣ ਨਹੀਂ ਲਾਉਣਾ? ਇੱਕ ਮਿੰਟ।
ਇਹ ਪਾਉ ਕਿਹੜੀ ਕੰਟਰੀ ਆ? ਇਹ ਇਹ ਇੱਥੇ ਬੈਠਾ ਹੁੰਦਾ, ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਆ।
ਇਹ ਆਸਟ੍ਰੇਲੀਆ ਬੈਠੇ ਸਰ। ਨਹੀਂ ਸਰ ਜੀ, ਓਨਰ ਨੇ, ਮੈਂ
ਤਾਂ ਹੀ ਤੁਹਾਨੂੰ ਪੁੱਛ ਜੇ ਉੱਥੇ ਸਿੰਘ ਭੇਜ ਦਿੰਦੇ ਉੱਥੇ ਦੀ
ਤੇ ਫੋਨ ਉਹਨੂੰ ਲਾਉਂਦਾ ਕਿ ਮਤਲਬ
ਨਹੀਂ ਨਹੀਂ ਮੈਂ ਤੇ ਮੈਂ
ਕਲਾਸ ਨਹੀਂ ਹੁੰਦੀ।
ਰੈਸਟੋਰੈਂਟ ਤੇਰਾ ਤੇ ਤੂੰ ਉਹਦੀ ਬੇਇੱਜ਼ਤੀ ਐਵੇਂ ਕਰਾਈ ਜਾਂਦਾ ਨਜਾਇਜ਼ ਹੀ।
ਕਿਹਾ ਨਾਮ ਹੀ ਚੇਂਜ ਕਰ ਦੇਣਾ ਆਪਾਂ ਜੀ ਲੋਕਲ, ਮੈਂ ਇੱਥੇ ਗਰਾਊਂਡ ਤੇ।
ਜਦੋਂ ਤੇਰੇ ਨਾਲ ਵਾ, ਤੇਰਾ ਰੈਸਟੋਰੈਂਟ ਹੈ, ਤੂੰ ਕਾਹਤੋਂ ਗੱਲ ਕਰਾਉਣ ਡਿਆ ਕਿਸੇ ਨਾਲ?
ਮੇਰਾ ਨਹੀਂ ਹੈਗਾ ਸਰ ਜੀ, ਇਹ ਓਨਰ ਨੇ,
ਰੁਕ ਜਾਓ ਇੱਕ ਮਿੰਟ, ਹੋਲਡ ਕਰੋ, ਬਾਈ ਇੱਥੇ ਆ।
ਮੇਨ ਓਨਰ ਹੀ ਇਹ ਨੇ।
ਕੀ ਮਤਲਬ ਹੈ
ਨਹੀਂ ਸਰ, ਉਹ ਜਿੱਦਾਂ ਬਰਗਰ ਸਿੰਘ ਵਗੈਰਾ ਰੱਖਿਆ ਹੋਦਾ ਕੋਈ ਜੇ
ਬਰਗਰ ਸਿੰਘ ਕੀ? ਦੱਸੋ, ਸਿੰਘ ਦਾ ਮਤਲਬ ਕੀ ਹੈ? ਇਹ ਚੀਜ਼ ਦਾ ਮੈਨੂੰ ਕਨਫਰਮ ਕਰੋ।
ਉਹਨਾਂ ਦਾ ਨਾਮ ਆ, ਮੈਂ ਆਪਾਂ ਗਲਤੀ ਮੰਨਦੇ ਆਪਾਂ ਚੇਂਜ ਕਰ ਲੈਂਦੇ ਜੀ।
ਸਿੰਘ ਕਿਸੇ ਦਾ ਇੱਕ ਦਾ ਨਾਂ ਨਹੀਂ ਆ, ਸਿੰਘ ਇੱਕ ਗੋਤ ਆ, ਸਿੰਘ ਇੱਕ ਜਾਤ ਆ, ਠੀਕ ਆ। ਸਿੰਘ ਉਹ ਆ ਜਿਹੜਾ ਬਾਣੀ ਤੇ ਬਾਣੀ ਦਾ ਪੂਰਾ ਆ, ਉਹਨੂੰ ਕਹਿੰਦੇ ਆ ਸਿੰਘ। ਸ਼ਹੀਦ ਸਿੰਘ ਆ ਸਾਡੇ, ਸਾਡੇ ਸਿੰਘ ਆ, ਨਿਹੰਗ ਸਿੰਘ ਆ, ਇਹ ਸਿੰਘ ਹੁੰਦੇ ਆ। ਇਹ ਦੱਲੇ ਮੱਲੇ ਜਿਹੜਾ ਮਰਜ਼ੀ ਉੱਠ ਕੇ ਕੋਈ ਪਰੌਂਠੇ ਦਾ ਨਾਂ ਲੈਤਾ ਸਿੰਘ, ਕਿਸੇ ਨੇ ਕੋਈ ਬਰਗਰ ਦਾ ਨਾਂ ਲੈਤਾ ਸਿੰਘ।
ਨਹੀਂ, ਆਪ ਫਲੈਕਸ ਵੀ ਲਵਾ ਦੇ।
ਠੀਕ ਹੈ, ਹਾਂਜੀ, ਉਹ ਟੇਪ ਵੇਖ ਲਓ, ਟੇਪ ਟੇਪ ਵੇਖੋ, ਟੇਪ ਅੰਦਰ ਆ ਦੂਜੇ ਪਾਸੇ ਵੀ ਹੈਗਾ। ਦਾਸ ਜਤਿੰਦਰ ਸਿੰਘ ਅਕਾਲੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਦੇਖਿਆ ਜੀ ਰੈਸਟੋਰੈਂਟ ਦੇ ਵਿੱਚ ਆ ਗਿਆ ਜੀ?
ਦੇਖੋ ਜੀ, ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਆ, ਇੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਇਹ ਜਿਹੜਾ ਮੇਨ ਰਸਤਾ ਅਕਾਲੀ ਫੂਲਾ ਸਿੰਘ ਗੁਰੂ ਜੀ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ, ਉਹ ਰਸਤੇ ਦੀ ਹੱਦ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ, ਪੀਜ਼ਾ ਕਿੰਗ ਤੇ ਪਰੌਂਠਾ ਸਿੰਘ, ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਕਿ ਦੇਖੋ, ਹੋਰ ਵੀ ਬੜੇ ਨਾਂ ਆ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਬੜੇ ਨਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਦੁਨੀਆ ਦੇ ਵਿੱਚ, ਤੁਸੀਂ ਹੋਰ ਨਾਂ ਰੱਖ ਲਓ। ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ, ਆਪਾਂ ਇਸ ਚੀਜ਼ ਦਾ ਨੂੰ ਕੋਈ ਨਹੀਂ, ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ, ਕਰੀ ਜਾਣ, ਸੱਤ ਆ ਚੜ੍ਹਦੀ ਕਲਾ। ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ, ਉਹ ਵੀ ਗੁਰਸਿੱਖ ਵੀਰ ਆ, ਆਂਦਾ ਮੈਂ ਸਿੰਘ ਆ, ਪੱਗਾਂ 'ਚ ਸਿਰ ਫਸਾਉਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਝੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿੱਡਾ ਤਗੜਾ ਤੁਹਾਨੂੰ ਰੁਤਬਾ ਦਿੱਤਾ, ਸਿੰਘ ਨਾਂ ਦੇ ਕੇ, ਸ਼ੇਰ ਦਾ ਨਾਂ ਦਿੱਤਾ, ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਹੋ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ, ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਆਪਾਂ ਨਾਂ ਚੇਂਜ ਕਰੀਏ। ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ, ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ, ਜੇ ਦੋ ਤਿੰਨ ਬੋਰਡ ਪਾੜੇ, ਬਾਕੀ ਇੱਕ ਸੌ ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਆ, ਬਾਕੀ ਲੋਗੋ ਬਣਾਏ, ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਉਸ ਚੀਜ਼ ਦੇ ਉੱਤੇ ਦੁੱਖ ਲੱਗੇ। ਦੇਖੋ, ਸਾਰੇ ਆਪਾਂ ਵੀਰ ਭਰਾ ਆ, ਪੰਜਾਬ ਦੀ ਨਗਰੀ ਆ, ਅੰਮ੍ਰਿਤਸਰ ਸਾਹਿਬ ਦੀ ਨਗਰੀ, ਸਾਰੇ ਰਲ ਮਿਲ ਕੇ ਰਹੀਏ, ਇਹੋ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਨੀ।
ਹਾਂਜੀ, ਕਿੱਥੇ ਹੈਗਾ ਤੁਹਾਡਾ ਰੈਸਟੋਰੈਂਟ ਜੀ ਇਹ?
ਇਹ ਆਪਣਾ ਦਰਬਾਰ ਸਾਹਿਬ ਲੱਗੇ, ਪਾਰਕਿੰਗ ਲੱਗੇ ਆ।
ਹਾਂਜੀ, ਕੀ ਨਾਂ ਰੱਖਿਆ ਗਿਆ ਸੀ ਤੁਹਾਡੇ ਵੱਲੋਂ?
ਪੀਜ਼ਾ ਕਿੰਗ ਪਰਾਠਾ ਸਿੰਘ। ਤੇ ਨਿਹੰਗ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ। ਉਹਨਾਂ ਤੋਂ ਮਾਫੀ ਵੀ ਮੰਗੀ ਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਹਟਾ ਪਿਆ ਤੇ ਸ਼ਾਮ ਤੱਕ।
ਤੇ ਨਾਮ ਰਖਾਇਆ ਕਿਹਨਾਂ ਦੇ ਵੱਲੋਂ ਗਿਆ ਜੀ ਇਹ?
ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਇਸ ਟਾਈਮ।
ਤੇ ਓਨਰ ਕਿੱਥੇ ਨੇ ਜੀ ਤੁਹਾਡੇ ਵਾਲੇ?
ਉਹ ਬਾਹਰ ਨੇ ਆਸਟ੍ਰੇਲੀਆ 'ਚ।
ਅੱਛਾ ਜੀ, ਤਾਂ ਉਹਨਾਂ ਦੇ ਵੱਲੋਂ ਲੋਗੋ ਕੀਤਾ ਗਿਆ ਸਾਰਾ?
ਉਹਨਾਂ ਦੇ ਵੱਲੋਂ ਨਾਮ ਹਟਾ ਗਿਆ ਸਾਰਾ।
ਤਾਂ ਹੁਣ ਤੁਹਾਨੂੰ ਕਿੰਨੇ ਵਜੇ ਤੱਕ ਟਾਈਮ ਦਿੱਤਾ ਗਿਆ ਜਥੇਬੰਦੀਆਂ ਦੇ ਵੱਲੋਂ?
ਪੰਜ ਵਜੇ ਤੱਕ।
ਕੀ ਕਿਹਾ ਗਿਆ ਉਹਨਾਂ ਵੱਲੋਂ ਆ ਕੇ?
ਕਿ ਨਾਮ ਹਟਾ ਦਿਓ ਤੇ ਆਪਾਂ ਸ਼ਾਮ ਤੱਕ ਨਾਮ ਸਾਰਾ ਚੇਂਜ ਕਰ ਦੇਣਾ, ਸਿੰਘ ਜਿੱਥੇ ਵੀ ਲੱਗੇ ਹੋਇਆ।
ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਵੱਲੋਂ?
ਆਪਾਂ ਕਿੰਗ ਹੀ ਰੱਖਾਂਗੇ ਫਿਰ।
ਅੱਛਾ ਜੀ।
ਪਰਾਠਾ ਕਿੰਗ।
ਸਿੰਘ ਕਟਾ ਕੇ ਕਿੰਗ।
ਜੀ ਜੀ ਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.